ਟਰਾਂਸਪੋਰਟ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਟਰਾਂਸਪੋਰਟ ਮੰਤਰੀ ਹਾਏ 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 ਹਾਏ।
ਕੀ ਨਾਮ ਆਪਣਾ?
ਮੈਂ ਸਰ ਜਤਿੰਦਰ ਸਿੰਘ ਸੂਬੇਦਾਰ ਮੇਰਾ ਨਾਂ ਜੀ, ਤੇ ਸਾਨੂੰ ਹਰ ਮਹੀਨੇ ਹੀ ਆਪਣੀ ਤਨਖਾਹ ਜਿਹੜੀ ਹੈ ਅੱਡਾ ਦੋ ਘੰਟੇ ਬੰਦ ਕਰਕੇ ਅਹ, ਪਾਉਣੀ ਪੈਂਦੀ ਹੈ ਜੀ। ਸਰਕਾਰ ਓਨਾ ਚਿਰ ਤਨਖਾਹ ਨਹੀਂ ਪਾਉਂਦੀ ਸਾਡੀ। ਤੇ ਦੂਜਾ ਹੁਣ ਕਿਲੋਮੀਟਰ ਬੱਸਾਂ ਲੈ ਕੇ ਆ ਰਹੀ ਹੈ, ਜਿਹਦੇ ਕਰਕੇ ਸਾਡੇ ਕੋਲ ਅਹ, ਡਿਪੂ ਵਿੱਚ ਬੱਸਾਂ ਜਿਹੜੀਆਂ ਵਾ ਪਹਿਲਾਂ ਹੀ ਉਹਨਾਂ ਦੀ ਹਾਲਤ ਬੜੀ ਖਸਤਾ। ਅਸੀਂ ਕਿਹਾ ਵੀ ਉਹਨਾਂ ਨੂੰ ਸਪੇਅਰ ਪਾਰਟ ਦਿਓ, ਟਾਇਰ ਦਿਓ, ਉਹ ਗੱਡੀਆਂ ਚਲਾਈਆਂ ਜਾਣ ਪਹਿਲਾਂ ਤੇ ਫਿਰ ਜੇ ਨਵੀਆਂ ਬੱਸਾਂ ਪਾਉਣੀਆਂ ਤੇ ਇਹ ਰੋਡਵੇਜ ਵਿੱਚ ਪਾਈਆਂ ਜਾਣ, ਪਨਬੱਸ ਚ ਪਾਈਆਂ ਜਾਣ। ਇਹ ਪ੍ਰਾਈਵੇਟ ਮਾਲਕਾਂ ਦੀਆਂ ਬੱਸਾਂ ਲਿਆ ਰਹੇ ਨੇ, ਜਿਹਦੇ ਕਰਕੇ ਕਿ ਸਾਡਾ ਮਹਿਕਮਾ ਖਤਮ ਕਰਨ ਵੱਲ ਜਾ ਰਹੀ ਹੈ ਸਰਕਾਰ। ਤੇ ਸੋ ਬਹੁਤ ਹੀ ਨਿਗੁਣੀਆਂ ਤਨਖਾਹਾਂ ਤੇ ਸਾਨੂੰ ਰੱਖਿਆ ਹੋਇਆ, ਜੋ ਕਿ ਨਾ ਕੋਈ ਸਰਕਾਰ ਸਾਡਾ ਸੁਣਦੀ ਹੈ। ਜਿਹੜੀ ਡਾਊਨ ਕੇਡਰ ਪਾਲਿਸੀ ਲਿਆਏ ਨੇ, ਉਹਦੇ ਚ ਸਾ- ਸਾਡੀ ਆਊਟਸੋਰਸਿੰਗ ਤੋਂ ਤਨਖਾਹ ਘਟ ਕੇ ਜਿਹੜੀ ਆ ਉਹ ਦੋ ਤਿੰਨ ਹਜ਼ਾਰ ਘਟ ਜਾਣੀ ਹੈ। ਇਹ ਲੋਕਾਂ ਨੂੰ ਦੱਸ ਰਹੇ ਆ ਕਿ ਅਸੀਂ ਬੰਦੇ ਪੱਕੇ ਕਰ ਦਿੱਤੇ ਆ। ਪਹਿਲਾਂ ਵੀ ਇਹਨਾਂ ਕਿਸੇ ਨੂੰ ਕੱਖ ਨਹੀਂ ਦਿੱਤਾ, ਤਿੰਨ ਸਾਲ ਹੋ ਗਏ ਆ, ਕਿਤੇ ਮਹਿਕਮੇ ਵਾਲੇ ਨੇ ਧਿਆਨ ਨਹੀਂ ਦਿੱਤਾ ਜੀ। ਧੰਨਵਾਦ ਜੀ।
ਭਾਈ, ਕੀ ਬਾਤ ਹੈ ਜਿਹਦੇ ਕਰਕੇ ਬੱਸ ਸਟੈਂਡ ਬੰਦ ਕੀਤਾ ਗਿਆ?
ਮੇਰਾ ਨਾਮ ਜੋਗਿੰਦਰਪਾਲ ਲਵਲੀ, ਪੰਜਾਬ ਰੋਡ ਪਠਾਨਕੋਟ ਡਿਪੂ ਤੋਂ ਪਨਬੱਸ ਤੋਂ ਪ੍ਰਧਾਨ ਹੈ ਜੀ ਇੱਥੋਂ ਮੈਂ। ਅੱਜ ਅਸੀਂ ਬੰਦ ਤਾਂ ਕੀਤਾ ਵੀ ਸਰਕਾਰ ਵਾਰ-ਵਾਰ ਕਿਲੋਮੀਟਰ ਗੱਡੀਆਂ ਦਾ ਕੁਹਾੜਾ ਜਿਹੜਾ ਉਹ ਸਾਡੇ ਸਿਰ ਤੇ ਲੈ ਕੇ ਰਹੀ ਆ, ਤੇ ਜਿਹੜਾ ਕਿਲੋਮੀਟਰ ਗੱਡੀਆਂ ਦਾ ਸਰਾਸਰ ਨੁਕਸਾਨ ਨੁਕਸਾਨ ਹੈ ਪੰਜਾਬ ਦੇ ਲੋਕਾਂ ਨੂੰ ਤੇ ਮਹਿਕਮੇ ਨੂੰ ਵੀ। ਤੇ ਅਸੀਂ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਸਾਡੀਆਂ ਜਿਹੜੀਆਂ ਕਿਲੋਮੀਟਰ ਗੱਡੀਆਂ ਹਟਾ ਕੇ ਪੰਜ ਵਿਭਾਗ ਦੀਆਂ ਗੱਡੀਆਂ ਪਾਈਆਂ ਤੇ ਸਰਕਾਰ ਦੀਆਂ ਗੱਡੀਆਂ ਪਾਈਆਂ, ਤਾਂ ਜੋ ਆਉਣ ਵਾਲੇ ਜਿਹੜਾ ਸਫ਼ਰ ਸਹੂਲਤ ਫ੍ਰੀ ਕੀਤੀ ਆ, ਉਹਦੇ ਵਿੱਚ ਵਧੀਆ ਤਰੀਕੇ ਨਾਲ ਜਿਹੜੀ ਆ ਲੋਕਾਂ ਨੂੰ ਸਫ਼ਰ ਸਹੂਲਤ ਮਿਲ ਸਕੇ। ਤੇ ਸਾਡੀ ਜਿਹੜੀ ਆ ਤਨਖਾਹ ਅਜੇ ਤੱਕ ਨਹੀਂ ਪਈ ਹੈ, ਦੂਜਾ ਮਹੀਨਾ ਹੋ ਗਿਆ ਜੀ, ਵੀਹ ਤੋਂ ਵੀਹ ਸਾਡਾ ਮਹੀਨਾ ਵਾ। ਸੋ ਬੇਨਤੀ ਹੈ ਸਰਕਾਰ ਨੂੰ, ਸਾਡੀ ਜਿਹੜੀ ਆ ਉਹ ਦਿਵਾਲੀ ਦੀਵਾਲੀ ਦਾ ਤਿਉਹਾਰ ਆ ਤੇ ਤਨਖਾਹ ਸਾਡੀ ਜਲਦ ਤੋਂ ਜਲਦ ਜਿਹੜੀ ਉਹ ਡਿਲੇ ਕਰੇ, ਸਾਨੂੰ ਤਨਖਾਹ ਸਾਡੇ ਖਾਤਿਆਂ 'ਚ ਪਾਵੇ।
ਤੇ ਜੇ ਹਜੇ ਵੀ ਤੁਹਾਡੀ ਗੱਲ ਸਰਕਾਰ ਤਾਂ ਨਹੀਂ ਮੰਨਦੀ ਤਾਂ ਤੁਹਾਡੀ ਅਗਲੀ ਰਣਨੀਤੀ ਕੀ ਰਹੇਗੀ?
ਵੇਖੋ ਜੀ, ਜੇ ਸਰਕਾਰ ਸਾਡੀ ਅਜੇ ਵੀ ਨਹੀਂ ਗੱਲ ਮੰਨਦੀ ਤੇ ਫਿਰ ਜੋ ਸੈਂਟਰ ਬਾਡੀ ਸਾਨੂੰ ਕਾਲ ਲੱਗੀ, ਹੋ ਸਕਦਾ ਸਾਨੂੰ ਕੋਈ ਚੌਂਕ ਬੰਦ ਕਰਨਾ ਪਵੇ, ਕਿਤੇ ਧਰਨਾ ਲਾਉਣਾ ਪਵੇ, ਉਹ ਅਸੀਂ ਤਿਆਰ ਬਰ ਤਿਆਰ ਹਾਂ, ਜੋ ਜਥੇਬੰਦੀ ਦਾ ਸਿਰ ਮੱਥੇ ਹੁਕਮ ਹੋਊਗਾ।
ਤੇ ਫਿਲਹਾਲ ਤਾਂ ਅੱਜ ਦੀ ਸਿਰਫ ਇੱਕ ਦਿਨ ਦੀ ਹੜਤਾਲ ਆ ਜਾਂ ਅਗਲੇ
ਨਹੀਂ, ਅੱਜ ਦੀ ਸਿਰਫ ਦੋ ਘੰਟੇ ਦੀ ਹੈ, ਬਾਰਾਂ ਤੋਂ ਦੋ ਘੰਟੇ ਦੀ ਹੈ ਜੀ। ਬਾਰਾਂ ਤੋਂ ਦੋ ਬੱਸ ਸਟੈਂਡ ਬੰਦ ਆ ਪੂਰੇ ਪੰਜਾਬ ਦੇ ਸਤਾਈ ਸਤਾਈ ਡਿਪੂ ਜੀ।
ਤੇ ਤੁਹਾਨੂੰ ਨਹੀਂ ਲੱਗਦਾ ਕਿ ਇਸ ਤਰ੍ਹਾਂ ਹੜਤਾਲ ਕਰਨ ਨਾਲ ਆਮ ਪਬਲਿਕ ਨੂੰ, ਜਿੱਦਾਂ ਤਿਉਹਾਰਾਂ ਦੇ ਦਿਨ ਆਮ ਪਬਲਿਕ ਨੂੰ ਖੱਜਲ ਖਰਾਬ ਹੋਣਾ ਪੈਂਦਾ ਹੈ?
ਬਿਲਕੁਲ ਜੀ, ਖੱਜਲ ਖਰਾਬ ਇਹਨਾਂ ਕੋਲੋਂ ਮਾਫੀ ਵੀ ਚਾਹੁੰਦੇ ਹਾਂ ਇਸ ਗੱਲ ਦੀ, ਕਿਉਂਕਿ ਸਾਡੀ ਮਜਬੂਰੀ ਬਣ ਚੁੱਕੀ ਹੈ, ਕਿਉਂਕਿ ਜਿੱਦਾਂ ਹਰ ਬੰਦਾ ਚਾਹੁੰਦਾ ਰੋਟੀ ਖਾਣਾ, ਅਸੀਂ ਵੀ ਰੋਟੀ ਖਾਣਾ ਚਾਹੁੰਦੇ ਹਾਂ। ਇਸ ਕਰਕੇ ਇਸ ਕਰਕੇ ਸਾਡੀ ਮਜਬੂਰੀ ਬਣ ਗਈ ਹੈ, ਜਿਸ ਨੂੰ ਅਸੀਂ ਉਹਨਾਂ ਲੋਕਾਂ ਤੋਂ ਵੀ ਮਾਫੀ ਚਾਹੁੰਦੇ ਹਾਂ। ਅਸੀਂ ਉਹਨਾਂ ਲੋਕਾਂ ਕੋਲ ਸੌਰੀ ਫੀਲ ਕਰਦੇ ਹਾਂ ਵੀ ਸਾਡਾ ਇਹ ਮਜਬੂਰੀ ਬਣ ਚੁੱਕੀ ਆ, ਸਰਕਾਰ ਸਾਨੂੰ ਕਿਸੇ ਪਾਸੇ ਵੇਖ ਨਹੀਂ ਰਹੀ, ਜਿਸ ਕਰਕੇ ਸਾਨੂੰ ਮਜਬੂਰਨ ਨੇ ਬੰਦ ਕਰਨਾ ਪੈ ਰਿਹਾ।